ਕਿਹਾ ਵੀ ਬਾਈ ਆਪਦਾ ਦੇਖ ਕੇ ਪਾਇਓ।
ਅੱਲਵੇ ਰੱਖ ਲਿਓ ਗੰਡਾਸੇ ਗੰਡੂਸੇ।
ਹਾਂ, ਚੱਲ ਕਈ ਵਾਰ ਬੰਦੇ ਨੂੰ ਭੁਲੇਖਾ ਲੱਗ ਜਾਂਦਾ, ਪਰ ਹੁਣ
ਜੇ ਉਹ ਤਾਂ ਨਹੀਂ ਆਈ ਕੋਈ ਹ- ਆਪਣਾ ਜਿਵੇਂ ਹਮਲਾ ਕਰਿਆ ਹੋਵੇ ਕਿਸੇ ਤੇ ਸਾਹਮਣੇ?
ਹਾਂਜੀ, ਨਹੀਂ, ਕੁੱਤੇ ਕੱਤੇ ਨੂੰ ਇਹ ਖਾਈ ਜਾਂਦਾ ਕਹਿੰਦੇ।
ਕੁੱਤਿਆਂ ਨੂੰ ਖਾਈ ਜਾਂਦਾ ਹੈ, ਤਾਂ ਹੀ ਇਹ ਦੱਸਦੇ ਨੇ ਵੀ ਕੁੱਤੇ ਦੇਖਣੋਂ ਹਟ ਗਏ।
ਜਾਂਦਾ ਕਹਿੰਦੇ।
ਕੁੱਤਿਆਂ ਨੂੰ ਖਾਈ ਜਾਂਦਾ ਹੈ, ਤਾਂ ਹੀ ਇਹ ਦੱਸਦੇ ਨੇ ਵੀ ਕੁੱਤੇ ਦੇਖਣੋਂ ਹਟ ਗਏ। ਨਹੀਂ, ਇਹ ਆਪਣੀ ਹੈਗੀ ਆ ਗੱਲਬਾਤ ਪ- ਸ਼ੇਰ ਵਾਲੀ?
ਬਾਈ ਨਾ ਕੱਟੂ ਦੀ ਅਸਲ ਨੰਬਰਦਾਰਾਂ ਦੇ ਖੇਤਾਂ ਦੇ ਵਿੱਚ ਸੁਣੀ ਸੀ, ਇੱਕ ਮੁੰਡੇ ਨੇ ਦੇਖਿਆ ਇੱਧਰਲੀ ਮੱਕੀ ਚੋਂ ਦੂਜੀ ਮੱਕੀ 'ਚ ਵੜਦਾ।
ਠੀਕ ਹੈ।
ਉਹਨੇ ਇਹ ਵੀ ਕਿਹਾ, ਕਹਿੰਦਾ ਬੜਾ ਕੁੱਤਾ ਪਾਲਿਆ ਹੋਇਆ ਕਿਸੇ ਦਾ, ਪਰ ਉਹਨੂੰ ਪਤਾ ਨਹੀਂ ਤੋਂ ਦੋ ਤਿੰਨ ਕਰਮ ਮਗਰ ਵੀ ਗਿਆ, ਫਿਰ ਮੁੜਿਆ ਆ।
ਠੀਕ ਹੈ।
ਉਦੋਂ ਕਦੋਂ ਦੂਜੇ ਦਿਨ ਬੋਲਤਾ ਸਪੀਕਰ 'ਚ ਵੀ ਭਾਈ ਕੱਟੂ ਨੰਬਰਦਾਰਾਂ ਦੇ ਖੇਤ, ਸ਼ੇਰ ਜੰਗਲੀ ਉਹ ਫਿਰਦਾ ਹੈਗਾ।
ਠੀਕ ਹੈ।
ਗੁਰਦੁਆਰਾ ਸਾਹਿਬ ਬਾਬੇ ਗੁਲਾਬ ਸਿੰਘ ਦੇ ਗੁਰਦੁਆਰੇ ਕੋਲੇ।
ਆ ਪਿੱਛੇ ਆ ਜਿਹੜਾ।
ਪਿੱਛੇ ਆ।
ਆਰਡਰ ਰਹਿੰਦੇ ਤੇ ਉਹਨਾਂ ਨੇ ਗੰਡਾਸਿਆਂ ਨਾਲ ਜਦੋਂ ਗਏ, ਫਿਰ ਉਹ ਮੱਕੀ ਜਾ ਵੜਿਆ ਛਾਲ ਮਾਰ ਕੇ ਐਡੀ।
ਉੱਥੇ ਮੁੰਡੇ ਚਰੀ ਬਾਹ ਮੱਕੀ ਵੱਢਣ ਗਏ ਤੇਗੇ ਦੋ ਜਾਣੇ, ਜਣਾ ਜਾਮਣਾ ਚੁਗਣ ਲੱਗ ਗਿਆ। ਉਹ ਕਦੋਂ ਜਾਮਣਾ ਚੁਗਦੇ ਨੇ ਮਗਰ ਦੇਖਿਆ, ਉਹਨੇ ਦੇਖਿਆ ਵੀ ਵੱਡਾ ਸਾਰਾ ਕੋਈ ਚੀਜ਼ ਆ ਜਾਨਵਰ ਤਾਂ ਮੁੰਡਾ ਡਰ ਕੇ ਭੱਜ ਗਿਆ।
ਭੱਜ ਗਿਆ।
ਉਦੋਂ ਬਾਅਦ ਪਿੰਡ ਦਾ ਇਕੱਠ ਹੋ ਗਿਆ।
ਕੇ ਐਡੀ ਸੜਕ ਜਿਹਦੀ ਨੂੰ ਛਾਲ ਮਾਰੀ ਉਹਨੇ।
ਹਾਂਜੀ ਬਾਈ ਜੀ, ਕਿਹੜਾ ਪਿੰਡ ਹੈ? ਆਹੀ। ਇੱਕ ਜਿਹੜੀ ਇਹ ਗੱਲ ਤੁਹਾਡੇ ਉੱਡ ਰਹੀ ਹੈ, ਕਿਵੇਂ ਹੈ ਇਹ?
ਇਹ ਹੈਗਾ ਜੀ ਜਾਨਵਰ।
ਹੈਗਾ ਜੀ। ਸ਼ੁਭ ਨਾਮ ਬਾਈ ਦਾ?
ਬੂਟਾ ਸਿੰਘ ਜੀ।
ਬੂਟਾ ਸਿੰਘ। ਇਹ ਜਿਵੇਂ ਆ ਬਜ਼ੁਰਗ ਦੱਸਦੇ ਨੇ ਵੀ ਹੈਗੀ ਹੈ ਗੱਲ, ਜਾਨਵਰ ਹੈਗਾ ਹੈ, ਵੀ ਕਲੀਅਰ ਨਹੀਂ ਹੋਇਆ ਵੀ ਕੀ ਹੈ।
ਹਾਂਜੀ, ਐ ਕਲੀਅਰ ਨਹੀਂ ਹੈਗਾ ਵੀ ਚਾਹੇ ਸ਼ੇਰ ਆ ਕੋਈ ਚਿੱਤਾ ਹੈਗਾ, ਵੀ ਜਾਨਵਰ ਹੈਗਾ।
ਜਾਨਵਰ ਹੈਗਾ ਹੈ। ਤੇ ਕੋਈ ਹਜੇ ਉਹ ਤਾਂ ਨਹੀਂ ਆਈ ਕੋਈ ਹ- ਆਪਣਾ ਜਿਵੇਂ ਹਮਲਾ ਕਰਿਆ ਹੋਵੇ ਕਿਸੇ ਤੇ ਸਾਹਮਣੇ?
ਹਾਂਜੀ, ਨਹੀਂ, ਕੁੱਤੇ ਕੱਤੇ ਨੂੰ ਇਹ ਖਾਈ ਜਾਂਦਾ ਕਹਿੰਦੇ।
ਕੁੱਤਿਆਂ ਨੂੰ ਖਾਈ ਜਾਂਦਾ ਹੈ, ਤਾਂ ਹੀ ਇਹ ਦੱਸਦੇ ਨੇ ਵੀ ਕੁੱਤੇ ਦੇਖਣੋਂ ਹਟ ਗਏ।
ਐ ਨਹੀਂ ਪਤਾ ਇੱਕ ਅੱਧਾ ਵੱਧ ਵੀ ਹੋ ਸਕਦਾ, ਜਿਵੇਂ ਕੋਈ ਕਹਿੰਦਾ ਜੱਸਾ ਭੈਣੀ ਪੈਣਾ ਮਿਲੀਆਂ ਨੇ।
ਹਾਂ।
ਜਿਵੇਂ ਇੱਧਰ ਆਪਣੀਆਂ ਵੱਡੀ ਭੈਣੀ ਮਹਾਰਾਜ ਵੀ ਦੇਖਿਆ ਉਹਦੇ।
ਠੀਕ ਹੈ।
ਜ਼ਿਮੀਂਦਾਰਾਂ ਨੂੰ ਟੋਕਾ ਕਰੀ ਜਾਂਦੇ ਸੀਗੇ।
ਟੋਕਾ ਕਰੀ ਜਾਂਦੇ ਸੀ।
ਪੌਦਾ ਪੌਜ ਤੁਰੀ ਜਾਂਦਾ ਸੀਗਾ।
ਚੱਲ ਰਹੀ ਹੈ ਗੱਲ, ਕਿਵੇਂ ਹੈਗੀ ਹੈਗੀ?
ਇਹ ਬਾਈ ਹੈਗੀ ਆ ਗੱਲ ਯਾਰ।
ਹੈਗੀ ਹੈ।
ਹਾਂ, ਪਹਿਲਾਂ ਤਾਂ ਮੰਨ ਕੇ ਪੰਜ ਜਣਿਆਂ ਨੇ ਪੁਸ਼ਟੀ ਕਰਦੇ ਸੀਗੇ।
ਹਾਂ।
ਹੁਣ ਲਗਭਗ ਸਾਡੇ ਇੱਧਰਲੇ ਬਸਤੀ ਆ, ਮਤਲਬ ਕਿ ਅਰਜਨ ਬਸਤੀ, ਉਹਦੇ ਪਿੱਛ ਪਿੱਛ ਖੇਤਾਂ ਦੇ ਘਰ ਆ ਗਏ, ਪਿੱਛ ਬੈਕ ਸਾਈਡ ਲੱਗਦੀ ਆ ਕਲੰਦਾਬਾੜੀ।
ਠੀਕ ਹੈ।
ਕੱਲ ਉੱਥੇ ਲਗਭਗ ਸਾਰੀਆਂ ਸਾਰੇ ਉੱਧਰਲੇ ਬੰਦਿਆਂ ਨੇ ਦੇਖਿਆ। ਸਾਫ਼ ਕਰਦੇ ਸੀ।
ਹਾਂਜੀ।
ਆਹ ਮੱਕੀ ਦਾ ਅਚਾਰ ਪਾਉਂਦਾ ਮੁੰਡਾ ਉਹ ਖੇਤ, ਉਹਦੇ ਅਚਾਰ ਪਾਉਂਦੇ ਲੀਹੇ 'ਚ ਬੱਚਾ ਟੱਪਦਾ ਵੀ ਦੇਖਿਆ ਉਹਨਾਂ ਨੇ ਆਪ ਮੁੰਡੇ ਨੇ। ਹਾਂ, ਮੈਂ ਬੱਚਾ ਬੱਚਾ ਦਾ ਹੀ ਮਤਲਬ ਕਲੀਅਰ ਵੀਡੀਓ ਵੀ ਦੇਖੀ ਆ। ਆਹ ਸਾਡੇ ਪਿੰਡ ਦੇ ਮੁੰਡੇ ਨੇ ਬਣਾਈ ਹੈਗੀ।
ਠੀਕ ਹੈ। ਫੇਰ ਜੀ ਗੱਲ ਹੈਗੀ ਹੈ।
ਜਮਾ ਸੱਚੀ।
ਪੱਕੀ ਸੌ ਪਰਸੈਂਟ ਹੈ।
ਹਾਂਜੀ।
ਜਮਾ ਪਰਸੈਂਟ ਹੈ ਜੀ।
ਠੀਕ ਹੈ।
ਇਹ ਤਾਂ ਕੱਲ ਅਸੀਂ ਕੱਲ ਨੂੰ ਅਚਾਰ ਪਾਉਣਾ ਜੀ, ਅਸੀਂ ਤਾਂ ਆਪ ਬਚ ਕੇ ਬੰਦਿਆਂ ਨੂੰ ਕਿਹਾ ਵੀ ਬਾਈ ਆਪਦਾ ਦੇਖ ਕੇ ਪਾਇਓ।
ਅੱਲਵੇ ਰੱਖ ਲਿਓ ਗੰਡਾਸੇ ਗੰਡੂਸੇ।
ਹਾਂ, ਚੱਲ ਕਈ ਵਾਰ ਬੰਦੇ ਨੂੰ ਭੁਲੇਖਾ ਲੱਗ ਜਾਂਦਾ, ਪਰ ਹੁਣ ਭੁਲੇਖਾ ਜੀ ਚ ਪਹਿਲਾਂ ਆਇਆ ਸੀ ਸ਼ੇਰ, ਉਹ ਮੱਕੀ ਚੋਂ ਪਾਉਣਾ ਜੀ।
ਚਾਰ ਕੱਲ ਨੂੰ ਕਿੱਥੇ ਜੇ ਪਾਉਂਗੇ? ਜਿਹੜੀ ਗੁਰਦੁਆਰੇ ਦੇ ਉਰਲੇ ਪਾਸੇ ਹੈ।
ਉਰਲੇ ਪਾਸੇ।
ਇਹ ਖੁਦ ਨਹੀਂ ਜਾਂਦੇ ਬਾਈ, ਲਾਈਟਾਂ ਲੱਗੀਆਂ ਮੈਨੇ।
ਹਾਂ।
ਬੁੜੀਆਂ ਚਾਰ ਵਜੇ ਚੱਲ ਪਈਆਂ, ਚਾਰ ਤੋਂ ਰੱਖੇ ਚਾਰ ਵਜੇ ਆਹ ਬਾਹਰਲੇ ਗੁਰਦੁਆਰੇ।
ਗੁਰਦੁਆਰੇ ਨੂੰ। ਹੁਣ ਜਾਂਦੀਆਂ ਨੇ?
ਹੁਣ ਕਿੱਥੇ ਜੀ, ਹੁਣ ਤਾਂ ਅੰਦਰ ਜੁਬਰਾਂ ਦੇ ਸ਼ੇਰ ਦਿੰਦੇ।
ਫਿਰ ਹੈਗੀ ਹੈ।
ਹੁਣ ਤਾਂ ਸ਼ੇਰ ਜੁਬਰਾਂ ਦੇ ਦਿੰਦੇ।
ਰਾਹ ਟੁੱਟਿਆ ਜਾਂਦਾ ਹੁੰਦਾ।
ਹਾਂਜੀ।
ਇਹਦੇ ਵਿੱਚ ਤਾਂ ਰਾਹ ਟੁੱਟਿਆ ਜਾਂਦਾ ਮੱਥਾ ਟੇਕਣ ਨੂੰ ਅੱਗੇ।
ਹੁਣ ਜਾਂਦਾ ਨਹੀਂ ਕੋਈ?
ਆ ਦਸਵੀਂ ਨੂੰ ਤਾਂ।
ਦਸਵੀਂ ਨੂੰ।
ਹਾਂ।
ਫਿਰ ਅੱਜ ਕਿੰਨੇ ਕ ਗਏ?
ਅੱਜ ਦੇਖ ਲਾ ਕੋਈ ਨਹੀਂ ਜਾਂਦਾ।
ਉਹ ਜਿਹੜੇ ਝਿਰੀ ਪਾਉਣ ਵਾਲੇ ਮਜ਼ਦੂਰ ਤੇ ਉਹ ਵੀ ਸਾਡੇ ਵਿੱਚ ਵੱਜਾ।
ਅੱਛਾ।
ਰਾਤ ਨੌਂ ਦਾ ਟਾਈਮ ਸੀਗਾ।
ਹਾਂ, ਠੀਕ ਹੈ। ਉਹ ਪੈੜਾਂ ਦੇਖੀਆਂ ਨੇ?
ਪੈੜਾਂ ਦੇਖਦੇ।
ਇਹਨਾਂ ਨੇ ਪੈੜਾਂ ਦੇਖੀਆਂ ਨੇ?
ਹਾਂ, ਪੈੜਾਂ ਤਾਂ ਅਸੀਂ ਵੀ ਦੇਖੀਆਂ ਨੇ।
ਫਿਰ ਜਦੋਂ ਪੈੜਾਂ ਨੇ ਫਿਰ ਹੋ ਵੀ ਸਕਦਾ ਹੈ।
ਹਾਂ ਹਾਂ ਬਾਈ, ਹਾਂ।
ਤੇ ਮੁੰਡੇ ਚਰੀ ਬਾਹ ਮੱਕੀ ਵੱਢਣ ਗਏ ਤੇਗੇ, ਇੱਕ ਜਣਾ ਜਾਮਣਾ ਚੁਗਣ ਲੱਗ ਗਿਆ। ਉਹ ਕਦੋਂ ਜਾਮਣਾ ਚੁਗਦੇ ਨੇ ਮਗਰ ਦੇਖਿਆ, ਉਹਨੇ ਦੇਖਿਆ ਵੀ ਵੱਡਾ ਸਾਰਾ ਕੋਈ ਚੀਜ਼ ਆ ਜਾਨਵਰ ਮੁੰਡਾ।